ਜਪਜੀ ਸਾਹਿਬ ਦਾ ਪਾਠ ਕਰਣ ਵਾਲਿਓ, ਇੱਕ ਗੱਲ ਯਾਦ ਰੱਖਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਿਹੜੇ ਜਪਜੀ ਸਾਹਿਬ ਦਾ ਪਾਠ ਕਰਦੇ ਆ ਨਾ, ਉਹਨਾਂ ਲਈ ਜਪਜੀ ਸਾਹਿਬ ਹੀ ਚਿੰਤਾਮਣੀ ਹੈ, ਜਿਹੜੀ ਸਾਰੀ ਚਿੰਤਾਵਾਂ ਨੂੰ ਮਿਟਾਉਂਦੀ ਹੈ। ਉਹਨਾਂ ਲਈ ਜਪਜੀ ਸਾਹਿਬ ਹੀ ਕਾਮਧੇਨ ਆ। ਜਿਵੇਂ ਪੁਰਾਤਨ ਸਮੇਂ 'ਚ ਕਾਮਧੇਨ ਗਊ ਮੰਨਦੇ ਸੀ ਨਾ, ਕਹਿੰਦੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮਧੇਨਾ। ਜਪਜੀ ਸਾਹਿਬ ਹੀ ਉਹਨਾਂ ਲਈ ਕਾਮਧੇਨ ਹੈ। ਪੁਰਾਤਨ ਸਮੇਂ 'ਚ ਮੰਨਿਆ ਜਾਂਦਾ ਕੋਈ ਕਲਪ ਬ੍ਰਿਛ ਹੁੰਦਾ ਜਿੱਥੋਂ ਇੱਛਾ ਪੂਰੀ ਹੁੰਦੀ ਹੈ। ਕਹਿੰਦੇ ਜਿਹੜੇ ਜਪਜੀ ਸਾਹਿਬ ਦਾ ਪਾਠ ਕਰਦੇ, ਉਹਨਾਂ ਲਈ ਕਲਪ ਬ੍ਰਿਛ, ਇੱਛਾ ਪੂਰੀ ਕਰਨ ਵਾਲਾ ਦਾਤਾ ਹੀ ਜਪਜੀ ਸਾਹਿਬ ਆ। ਫਿਰ ਜਪਜੀ ਸਾਹਿਬ ਦਾ ਪਾਠ ਕਰਨ ਵਾਲੇ ਗੱਲ ਯਾਦ ਰੱਖਿਓ, ਜਿਹੜੇ ਜਪਜੀ ਸਾਹਿਬ ਦਾ ਪਾਠ ਕਰਦੇ, ਜਪਜੀ ਸਾਹਿਬ ਹੀ ਅੰਮ੍ਰਿਤ ਫਲ ਹੈ, ਸਾਰੇ ਸੁੱਖਾਂ ਦਾ ਫਲ ਜਪਜੀ ਸਾਹਿਬ ਹੈ। ਇਸ ਕਰਕੇ ਜਦੋਂ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋ, ਇਹ ਗੱਲ ਯਾਦ ਰੱਖਿਓ, ਜਿਹੜਾ ਜਪਜੀ ਸਾਹਿਬ ਦਾ ਪਾਠ ਹੈ, ਇਹ ਸਾਰੇ ਸੁੱਖਾਂ ਦਾ ਖਜ਼ਾਨਾ ਆ। ਜਿਨ੍ਹਾਂ ਨੇ ਜਪਜੀ ਸਾਹਿਬ ਦਾ ਪਾਠ ਕਰ ਲਿਆ, ਉਹਨਾਂ ਨੂੰ ਜ਼ਿੰਦਗੀ ਦੇ ਸਾਰੇ ਸੁੱਖ ਮਿਲ।